ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pendu Ghuman Vlogs ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਨੂੰ ਹੈਗੀ ਸੀ ਜੀ ਛੁੱਟੀ, ਪਰ ਸਵੇਰ ਦਾ ਰੱਬ ਨੇ ਮੀਂਹ ਪਾ ਕੇ ਬੁਰਾ ਹਾਲ ਕੀਤਾ ਪਿਆ ਹੈਗਾ। ਦਿਖਾਉਣੇ ਆ ਤੁਹਾਨੂੰ ਬਾਹਰ। ਹੁਣ ਥੋੜ੍ਹੀ ਜਿਹੀ ਧੁੱਪ ਚਮਕੀ ਹੈ, ਮੀਂਹ ਵੀ ਰੁਕਿਆ ਹੈਗਾ, ਨਹੀਂ ਤਾਂ ਸਵੇਰ ਦਾ ਜਮਾਂ ਹੀ ਘੁਲਿਆ ਪਿਆ ਸੀ। ਤੇ ਦੋ ਵਾਰ ਤਾਂ ਆਪਣੇ ਮੀਂਹ ਵੀ ਪੈ ਚੁੱਕਿਆ। ਤੁਹਾਨੂੰ ਦਿਖਾਉਣੇ ਆ ਬਾਹਰ। ਦੇਖੋ ਬਾਹਰ ਦਾ ਮੌਸਮ। ਜਦੋਂ ਦਾ ਆਪਾਂ ਨੇ ਘਰ ਦਾ ਕੰਮ ਕਰਾਇਆ, ਉਸ ਤੋਂ ਬਾਅਦ ਆਪਾਂ ਘਰ ਦਾ ਕੋਈ ਵਲੌਗ ਨਹੀਂ ਪਾਇਆ ਸੀਗਾ। ਸੋ ਅੱਜ ਆਪਾਂ ਨੂੰ ਛੁੱਟੀ ਸੀ, ਮੈਂ ਕਿਹਾ ਚਲੋ ਆਪਾਂ ਵਲੌਗ ਬਣਾ ਲਈਏ ਪਹਿਲਾਂ। ਸੂਰਜ ਥੋੜ੍ਹਾ ਥੋੜ੍ਹਾ ਚਮਕ ਰਿਹਾ ਹੈਗਾ। ਇੱਧਰ ਸਰਦਾਰ ਸਾਹਿਬ ਲੱਗੇ ਹੋਏ ਨੇ ਤੇਲ ਵਾਲੀ ਮਸ਼ੀਨ ਠੀਕ ਕਰਨ, ਚੱਲ ਨਹੀਂ ਰਹੀ ਸੀ, ਤੇਲ ਨਹੀਂ ਚੱਕ ਰਹੀ ਸੀ, ਤਾਂ ਕਰਕੇ ਦੇਖ ਰਹੇ ਸੀ ਵੀ ਕੀ ਇਹਦਾ ਖਰਾਬ ਹੋ ਗਿਆ ਕੁਛ, ਵੀ ਚੱਲ ਜੇ ਘਰੇ ਕੰਮ ਸੈੱਟ ਆ ਗਿਆ ਠੀਕ ਹੈ, ਨਹੀਂ ਫਿਰ ਬਾਜ਼ਾਰੋਂ ਕਰਾ ਲਿਆਉਣਗੇ ਸ਼ਹਿਰੋਂ, ਠੀਕ ਆ। ਦੇਖੋ ਹੁਣ ਆਪਣਾ ਸਾਰਾ ਜਿਹੜਾ ਇੱਧਰੋਂ ਵਿਹੜਾ ਵਧੀਆ ਲੱਗਣ ਲੱਗ ਗਿਆ, ਕਿਉਂਕਿ ਪਹਿਲਾਂ ਜਿਹੜਾ ਸੀਗਾ ਮਿੱਟੀ ਕਰਕੇ ਨਾ ਜਦੋਂ ਵੀ ਮੀਂਹ ਪੈਂਦਾ ਸੀ ਬਹੁਤ ਔਖਾ ਹੋ ਜਾਂਦਾ ਸੀਗਾ, ਸਾਰੀ ਮਿੱਟੀ ਅੰਦਰ ਜਾਂਦੀ ਸੀ ਕਿ ਵੈਸੇ ਵੀ ਚਿੱਕੜ ਹੋ ਜਾਂਦਾ ਸੀ, ਡਿੱਗਣ ਦਾ ਖਤਰਾ ਰਹਿੰਦਾ ਸੀਗਾ ਬਹੁਤ। ਹੁਣ ਬਿਲਕੁਲ ਸਾਫ਼ ਹੋ ਗਿਆ। ਮੀਂਹ ਨਾਲ ਤਾਂ ਵੈਸੇ ਹੀ ਕੰਮ ਵੱਧ ਜਾਂਦਾ ਥੋੜ੍ਹਾ ਜਿਹਾ। ਇੱਧਰ ਆਪਣੇ ਡੰਗਰਾਂ ਦਾ ਵੀ ਦੇਖੋ, ਖੁੱਡਾ ਆਪਾਂ ਢਾਤਾ ਸੀ ਕਿਉਂਕਿ ਉਹਦੀ ਛੱਤ ਨਾ ਢਹੀ ਪਈ ਸੀਗੀ। ਪਹਿਲਾਂ ਸਲਾਹ ਸੀ ਵੀ ਨਵਾਂ ਬਣਾ ਲਈਏ, ਪਰ ਫਿਰ ਸੋਚਿਆ ਵੀ ਆਪਣੇ ਪਿੰਜਰਾ ਪਿਆ ਸੀਗਾ ਪਹਿਲਾਂ ਆਪਣੇ ਜਿਹੜਾ ਕੁੱਤਾ ਰੱਖਿਆ ਹੋਇਆ ਸੀ ਉਹਦਾ, ਵੀ ਚੱਲ ਇਹਦੇ ਵਿੱਚ ਹੀ ਸੈੱਟ ਆ ਜਾਣਗੇ, ਫਿਰ ਇਹਨਾਂ ਨੂੰ ਗਰਮੀ 'ਚ ਠੀਕ ਰਹਿੰਦਾ ਹੈਗਾ ਚਲੋ। ਤੇ ਉੱਧਰ ਬੈਠੀ ਆ ਆਪਣੀ ਚੁਟਕੀ। ਡੰਗਰਾਂ ਨੂੰ ਵੀ ਨਵਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ ਕਿਉਂਕਿ ਠੰਡ ਜ਼ਿਆਦਾ ਹੁੰਦੀ ਐ, ਐਵੇਂ ਵੀ ਕਿਤੇ ਬਿਮਾਰ ਨਾ ਹੋ ਜਾਣ। ਤੇ ਹੁਣ ਤਾਂ ਆਹ ਦੋ ਹਫ਼ਤੇ ਹੋ ਗਏ ਮੌਸਮ ਜਿਹਦਾ ਕੁਛ ਪਤਾ ਹੀ ਨਹੀਂ ਲੱਗਦਾ। ਪਹਿਲਾਂ ਕਦੇ ਧੁੱਪ ਕਦੇ ਮੀਂਹ, ਕਦੇ ਧੁੱਪ ਕਦੇ ਮੀਂਹ। ਹੁਣ ਵੀ ਹਜੇ ਪਤਾ ਨਹੀਂ ਕੁਛ ਕਹਿ ਨਹੀਂ ਸਕਦੇ ਹੈਗੇ ਮੀਂਹ ਦਾ। ਤੇ ਆਪਾਂ ਬੂਟੇ ਵੀ ਲਿਆ ਕੇ ਲਾਤੇ ਸੀਗੇ ਸ਼ਹਿਰੋਂ। ਆਹ ਤਾਂ ਆਪਾਂ ਖੇਤੋਂ ਹੀ ਲੈ ਕੇ ਆਏ ਸੀਗੇ, ਥੋੜ੍ਹਾ ਜਿਹਾ ਠੀਕ ਜਿਹਾ ਨਹੀਂ ਹੈਗਾ, ਪਰ ਉਹ ਫੁੱਲ ਤਾਂ ਵਧੀਆ ਖਿੜ ਰਹੇ ਸੀ। ਇਹ ਤੇ ਮੀਂਹ ਨਾਲ ਪਾਣੀ ਜ਼ਿਆਦਾ ਭਰ ਗਿਆ ਇਹਦੇ ਵਿੱਚ। ਦੇਖੋ ਇਹ ਆਪਾਂ ਲੈ ਕੇ ਆਏ ਸੀ ਅਮਰੂਦਾਂ ਦਾ ਬੂਟਾ।
ਤੇ ਇਹ ਹੈਗਾ ਕਿੰਨੂਆਂ ਦਾ, ਇਹ ਆਲੂ ਬੁਖਾਰੇ ਦਾ। ਇਹ ਮੈਂ ਜਿੱਦ ਕਰਕੇ ਲੈ ਕੇ ਆਈ ਸੀ ਵੀ ਮੈਂ ਆਲੂ ਬੁਖਾਰੇ ਦਾ ਬੂਟਾ ਲਵਾਉਣਾ ਘਰੇ। ਤੇ ਇਹ ਹੈਗਾ ਜੀ ਆੜੂ ਦਾ। ਇਹ ਤਾਂ ਵਿਚਾਰਾ ਜੰਮੀ ਸਾਰੇ ਪੱਤੇ ਝੜ ਗਏ ਇਹਦੇ। ਵੈਸੇ ਤਾਂ ਸਾਨੂੰ ਜਿਹੜੀ ਨਰਸਰੀ ਚੋਂ ਆਪਾਂ ਲੈ ਕੇ ਆਏ ਸੀ, ਉਹਨਾਂ ਨੇ ਕਿਹਾ ਸੀ ਵੀ ਸੁੱਕਦੇ ਨਹੀਂ ਹੈਗੇ, ਵੀ ਦੁਬਾਰਾ ਫੁੱਟੇ ਆਉਣਗੇ। ਹੁਣ ਦੇਖੋ ਫੁੱਟਣਗੇ ਕਿ ਨਹੀਂ, ਉਹ ਤਾਂ ਟਾਈਮ ਦੱਸੂਗਾ। ਤੇ ਇੱਧਰ ਖੜਾ ਸਾਡੇ ਡੈਡੀ ਦਾ ਹੀਰੋ। ਮੀਂਹ ਪੈ ਰਿਹਾ ਸੀਗਾ, ਡੈਡੀ ਜਦੋਂ ਆਏ ਇੱਥੇ ਹੀ ਖੜਾ ਕੇ ਫਿਰ ਅੰਦਰ ਚਲੇ ਗਏ ਜਲਦੀ ਜਲਦੀ। ਹੁਣ ਹਜੇ ਪੁੱਛ ਰਹੇ ਸੀ ਵੀ ਬਾਹਰ ਕਣੀਆਂ ਪੈ ਰਹੀਆਂ ਨੇ ਜਾਂ ਹਟ ਗਈਆਂ। ਤੇ ਆ ਆਪਣਾ ਜਿਹੜਾ ਗੁਲਾਬ ਦਾ ਫੁੱਲ ਆਪਾਂ ਲਾਇਆ ਸੀਗਾ, ਇਹ ਪਹਿਲਾਂ ਤਾਂ ਇਹਦੇ ਬਹੁਤ ਸੋਹਣਾ ਫੁੱਲ ਖਿੜਿਆ ਹੋਇਆ ਸੀ, ਹੁਣ ਤਾਂ ਵਿਚਾਰਾ ਮੁਰਝਾ ਗਿਆ ਤੇ ਵਧੀਆ ਚੱਲ ਰਿਹਾ। ਇਹ ਤਾਂ ਦੇਖੋ ਜਿਵੇਂ ਇਹਦੇ ਕਰੁੰਬਲਾਂ ਫੁੱਟ ਰਹੀਆਂ ਨੇਗੀਆਂ। ਡੇਜੀ ਆਪਣੀ ਬੈਠੀ ਅੰਦਰ, ਪਹਿਲਾਂ ਉਹਨੂੰ ਬਾਹਰ ਕੱਢਿਆ ਸੀਗਾ, ਚੀਕਾਂ ਮਾਰਦੀ ਸੀ ਵੀ ਮੈਂ ਬਾਹਰ ਜਾਣਾ, ਕਿਉਂਕਿ ਉਹਨੂੰ ਸਵੇਰੇ ਆਪਾਂ ਬਾਹਰ ਬੰਨ੍ਹ ਦਿੰਦੇ ਹਾਂ ਥੋੜਾ ਟਾਈਮ, ਤੇ ਹੁਣ ਠੰਡ ਹੋਣ ਕਰਕੇ ਫਿਰ ਅੱਜ ਅੰਦਰ ਹੀ, ਨਹੀਂ ਤਾਂ ਧੁੱਪੇ ਬੈਠੀ ਰਹਿੰਦੀ ਹੈਗੀ ਸਾਰਾ ਦਿਨ। ਤੇ ਅੱਜ ਅੰਦਰ ਸੀਗੀ। ਕੱਪੜੇ ਵੀ ਦੇਖੋ ਹਜੇ ਅੰਦਰ ਹੀ ਪਾਏ ਪਾ ਰੱਖੇ ਨੇ ਆਪਾਂ ਨੇ, ਪਹਿਲਾਂ ਉੱਪਰ ਪਾਏ ਹੋਏ ਸੀਗੇ, ਮੀਂਹ ਆ ਗਿਆ ਫਿਰ ਥੱਲੇ ਲਾਹ ਕੇ ਲਿਆਉਣੇ ਪੈ ਗਏ। ਦੇਖੋ ਆਰਾਮ ਨਾਲ ਸੁੱਤੀ ਪਈ ਹੈ। ਆ ਸਾਨੂੰ ਹੁਣ ਨਾ ਗੱਦਾ ਮੋੜ ਕੇ ਰੱਖਣਾ ਪੈਂਦਾ ਹੈਗਾ, ਕਿਉਂਕਿ ਇਹ ਨਾ ਡੇਜ਼ੀ ਕੀ ਕਰਦੀ ਹੈ, ਗੱਦਾ ਪਾੜ ਕੇ ਇਹਦੇ ਵਿੱਚੋਂ ਰੂੰ ਕੱਢਣ ਲੱਗ ਗਈ ਸੀਗੀ। ਫਿਰ ਆਪਾਂ ਨਾ ਗੱਦਾ ਫੋਲਡ ਕਰਕੇ ਰੱਖ ਦਿੰਦੇ ਹਾਂ ਇੱਥੇ। ਦੇਖੋ ਇਹਨੇ ਆ ਵੀ ਕਿਵੇਂ ਖਾ ਰੱਖਿਆ ਹੈਗਾ ਤਖਤ ਪੋਸ਼। ਇਹਨੂੰ ਆਪਣੇ ਦੰਦਾਂ ਦੀ ਅਲਕਤ ਆਉਂਦੀ ਹੈ, ਦੰਦ ਵੱਡੇ ਹੋ ਰਹੇ ਨੇ ਇਹਦੇ ਵਿਚਾਰੀ ਦੇ। ਤੇ ਅਸੀਂ ਬਾਜ਼ਾਰ ਜਾਂਦੇ ਹਾਂ ਤਾਂ ਇਹਦੇ ਵਾਸਤੇ ਜਿਹੜੀ ਉਹ ਬੋਨ ਹੁੰਦੀ ਹੈ, ਕੈਲਸ਼ੀਅਮ ਬੋਨ ਜੀ, ਉਹ ਲਿਆਉਣੀ ਭੁੱਲ ਜਾਂਦੇ ਆਂਗੇ। ਦੇਖੋ ਮਾੜੀ ਜਿਹੀ ਬੜਕਣੀ ਆਉਣ ਹੁੰਦੀ ਉਹਦੀ, ਖੜੀ ਹੋ ਗਈ। ਅਸੀਂ ਹਜੂਰ ਸਾਹਿਬ ਗਏ ਸੀ ਉਦੋਂ ਸਰਦਾਰ ਸਾਹਿਬ ਨੇ ਆਹ ਕਰੇਟ ਜਿਹੜੀ ਸੀ ਪਈ ਸੀ ਆਪਣੇ, ਇਹਨੂੰ ਵਿਚਾਲੋਂ ਕੱਟ ਕੇ ਇਹਦਾ ਘਰ ਜਿਹਾ ਬਣਾਤਾ ਵੀ ਚੱਲ ਇਹ 'ਚ ਵਿੱਚ ਬੈਠ ਜਾ ਕਰੂਗੀ, ਕਿਉਂਕਿ ਪਿੰਜਰੇ 'ਚ ਤਾਂ ਇਹ ਬੈਠਦੀ ਨਹੀਂ ਸੀ ਤੇ ਉੱਦਾਂ ਇਹਨੂੰ ਠੰਡ ਲੱਗਦੀ ਸੀ। ਫਿਰ ਇਹਦੇ ਆਪਾਂ ਕੰਬਲ ਰੱਖਤਾ ਸੀ ਵਿੱਚ, ਗੱਦਾ ਕੱਟ ਕੇ ਮੈਟ ਲਾ ਕੇ ਕੰਬਲ ਰੱਖਤਾ ਸੀ। ਹੁਣ ਇਹਦੇ ਵਿੱਚ ਆਰਾਮ ਨਾਲ ਸੌਂ ਜਾਂਦੀ ਹੈਗੀ ਤੇ ਇੱਕ ਮਿੰਟ ਵੀ ਆਪਣੇ ਕੰਬਲ ਦਾ ਵਸਾਹ ਨਹੀਂ ਖਾਂਦੀ ਇਹ। ਜੋ ਮਾੜਾ ਜਿਹਾ ਅਸੀਂ ਚੱਕ ਲਈਏ, ਨਾਲ ਦੀ ਨਾਲ ਪਿੱਛੇ ਭੱਜਣ ਲੱਗ ਜਾਂਦੀ ਵੀ ਵੀ ਮੇਰਾ ਕੰਬਲ ਰੱਖੋ ਇੱਥੇ। ਦੇਖੋ ਕਿਵੇਂ ਬੈਠੀ ਹੈ ਹੁਣ।
ਡੈਡੀ ਤੇ ਮਨਮੀਤ ਬੈਠੇ ਸੀ ਅੰਦਰ। ਆ ਦੇਖੋ, ਆਪਣੇ ਤੋਂ ਤਾਂ ਕੜਾਹੀ ਵੀ ਨਹੀਂ ਰੱਖੀ ਗਈ ਹੈਗੀ, ਇਹ ਵੀ ਇੱਥੇ ਪਈ ਆ ਵਿੱਚ ਵਿਚਾਲੇ। ਸਰਦਾਰ ਸਾਹਿਬ ਨੂੰ ਕਹਿ ਕੇ ਇਹ ਵੀ ਰਖਾਉਣੀ ਆ ਉੱਪਰ ਪੜਛੱਤੀ ਤੇ। ਤੇ ਉਸ ਤੋਂ ਬਾਅਦ ਐ ਸੀ ਅੱਜ ਵੀ ਕਿਉਂਕਿ ਰਾਤ ਨੂੰ ਮੈਸੇਜ ਆਇਆ ਸੀ ਸਕੂਲ ਦਾ ਵੀ ਛੁੱਟੀ ਹੈ ਕੱਲ੍ਹ ਨੂੰ ਸਤਾਈ ਤਰੀਕ ਦੀ। ਕੱਲ੍ਹ ਆਪਾਂ ਨੂੰ ਛੱਬੀ ਜਨਵਰੀ ਦੀ ਛੁੱਟੀ ਸੀਗੀ ਤੇ ਪੱਚੀ ਜਨਵਰੀ ਦਾ ਸੀਗਾ ਐਤਵਾਰ। ਤੇ ਰਾਤੀ ਮੈਸੇਜ ਆ ਗਿਆ ਵੀ ਛੁੱਟੀ ਹੈ। ਤੇ ਐਵੇਂ ਸੀ ਵੀ ਅੱਜ ਧੁੱਪੇ ਰੈਸਟ ਕਰਾਂਗੇ, ਪਰ ਕਾਹਨੂੰ ਰੱਬ ਧੁੱਪ ਕੱਢਦਾ। ਹੋਈ ਨਹੀਂ ਠੀਕ ਆ। ਕਰੀ ਤਾਂ ਹੈਗੀ ਸੈਟਿੰਗ ਜੀ, ਹੁਣ ਦੇਖੋ ਚੈੱਕ ਕਰਕੇ ਜੇ ਚੱਲੂਗੀ। ਚੱਲ ਗਈ, ਪਾਸ ਹੋ ਗਿਆ ਬਈ ਮੁੰਡਿਆ। ਕੀ ਹੋ ਗਿਆ ਤੀ ਤਾਂ ਖਰਾਬ ਵਿੱਚੋਂ? ਸਪਰਿੰਗ। ਚੱਲ ਕਹਿੰਦੇ ਕਰਤੀ ਲੋਟ ਮੰਨਦੀ ਆ, ਪਾਣੀ ਵਿੱਚ ਭਰਿਆ ਰਹਿ ਗਿਆ। ਬਸ ਨਿਕਲ ਗਿਆ। ਜਰਜੀ ਪੈ ਗਈ ਇਹਨੂੰ ਹੇਠਾਂ, ਹਨਾ। ਕਹਿੰਦੇ ਜੱਟਾਂ ਦੇ ਮੁੰਡੇ ਸਾਰੇ ਕੰਮ ਥੋੜੇ ਥੋੜੇ ਸਿੱਖੇ ਲੈਂਦੇ ਨੇ, ਹਨਾ। ਇਲੈਕਟ੍ਰੀਸ਼ੀਅਨ ਦਾ ਕੰਮ ਇਹ ਕਰ ਲੈਂਦੇ ਨੇ, ਮੋਟਰਸਾਈਕਲ ਦਾ ਪੱਟ ਪਟਈਆ ਇਹ ਕਰ ਲੈਂਦੇ ਨੇ, ਹੁਣ ਮਸ਼ੀਨ ਵੀ ਸਮਾਰਤੀ ਹੈ। ਜੱਟਾਂ ਦੇ ਮੁੰਡੇ ਕਹਿੰਦੇ ਥੋੜੇ ਥੋੜੇ ਸਾਰੇ ਮਿਸਤਰੀ, ਪਲੰਬਰ ਵਗੈਰਾ ਸਾਰਾ ਕੁਝ ਥੋੜੇ ਥੋੜੇ ਬਣ ਹੀ ਜਾਂਦੇ ਨੇ ਦੇਖ ਦੇਖ ਕੇ। ਹੁਣ ਕੀ ਚੱਕਰ ਪੈ ਗਿਆ? ਹੂੰ, ਇਹ ਵੀ ਸਹੀ ਆ।
ਅੱਜ ਸਵੇਰ ਦੇ ਘੱਟੋ ਘੱਟ ਚਾਰ ਪੰਜ ਵਾਰ ਆਪਣੇ ਚਾਹ ਬਣ ਗਈ। ਪਹਿਲਾਂ ਮਿਸਤਰੀ, ਉਸ ਮਿਸਤਰੀ ਮੈਂ ਕਿਹਾ, ਪਹਿਲਾਂ ਡਾਕਟਰ ਆਇਆ ਸੀ, ਆਪਣੇ ਡੰਗਰਾਂ ਵਾਲਾ ਡਾਕਟਰ ਆਇਆ ਸੀਗਾ, ਆਪਾਂ ਟੀਕਾ ਭਰਾਉਣਾ ਸੀਗਾ। ਤੇ ਫਿਰ ਉਸ ਤੋਂ ਬਾਅਦ ਪਹਿਲਾਂ ਉਸ ਤੋਂ ਪਹਿਲਾਂ ਵੀ ਤਿੰਨ ਵਾਰ ਚਾਹ ਬਣ ਚੁੱਕੀ ਸੀ, ਚੌਥੀ ਵਾਰ ਉਹਨਾਂ ਲਈ ਬਣਾਈ। ਫਿਰ ਡੈਡੀ ਕਹਿੰਦੇ ਮੈਂ ਵੀ ਪੀਣੀ ਆ, ਬਾਅਦ ਦੇ ਵਿੱਚ ਫਿਰ ਡੈਡੀ ਲਈ ਬਣਾਈ। ਚਾਰ ਪੰਜ ਵਾਰ ਚਾਹਾਂ ਪੀਣ ਕਰਕੇ ਰੋਟੀ ਦੀ ਭੁੱਖ ਟਾਈਮ ਸਿਰ ਲੱਗਦੀ ਨਹੀਂ ਹੈਗੀ, ਰੋਟੀ ਖਾਣ ਨੂੰ ਸਾਰੇ ਹੋ ਜਾਂਦੇ ਆ ਲੇਟ। ਮੈਂ ਤੇ ਸਰਦਾਰ ਸਾਹਿਬ ਨੇ ਤਾਂ ਹਜੇ ਖਾਧੀ ਨਹੀਂ, ਮਨਮੀਤ ਤੇ ਡੈਡੀ ਨੂੰ ਆਪਾਂ ਦੇਤੀ ਸੀਗੀ ਰੋਟੀ। ਘੱਟੋ ਘੱਟ ਇੱਕ ਵੱਜਣ ਵਾਲਾ ਹੋਇਆ ਪਿਆ ਹੋਊਗਾ, ਬਾਰਾਂ ਦਾ ਤਾਂ ਟਾਈਮ ਹੈਗਾ ਹੀ ਹੈ ਸ਼ਾਇਦ, ਹੂੰ ਸਵਾ ਬਾਰਾਂ ਵਾਂਗੂ ਹੋਏ ਪਏ ਨੇਗੇ। ਤੇ ਹਜੇ ਤੱਕ ਰੋਟੀ ਦੀ ਕੋਈ ਭੁੱਖ ਨਹੀਂ, ਕਿਉਂਕਿ ਚਾਹ ਵਾਰ-ਵਾਰ ਪੀਣ ਕਰਕੇ ਰੋਟੀ ਦੀ ਭੁੱਖ ਮਰ ਜਾਂਦੀ ਹੈਗੀ। ਤੇ ਅੱਜ ਵੀ ਦੇਖੋ ਜਵਾਕ ਮੀਂਹਾਂ 'ਚ ਵੀ ਨਹੀਂ ਟਿਕਦੇ, ਪਤੰਗ ਚੜਾ ਰਹੇ ਆ ਉੱਧਰ ਕੋਈ, ਦਿਖਾਉਣੀ ਆ ਜੇ ਵੀਡੀਓ 'ਚ ਕੈਪਚਰ ਹੋਊਗਾ। ਆਹ ਦੇਖੋ ਦਰਖਤ ਤੇ ਉੱਡਦਾ ਪਤੰਗ ਉਡਾ ਰਿਹਾ ਕੋਈ ਜਵਾਕ। ਕਹਿੰਦੇ ਨੇ ਜਿੱਦਣ ਛੁੱਟੀ ਹੋਵੇ ਜਵਾਕਾਂ ਨੂੰ ਉਦਣ ਟੇਕ ਨਹੀਂ ਆਉਂਦੀ। ਮਾਵਾਂ ਨੂੰ ਐਵੇਂ ਹੁੰਦਾ ਵੀ ਜਵਾਕ ਸਕੂਲ ਜਾਣ, ਟੀਚਰਾਂ ਨੂੰ ਐਵੇਂ ਹੁੰਦਾ ਵੀ ਸਾਨੂੰ ਛੁੱਟੀ ਹੋਵੇ। ਰੱਬ ਵੀ ਕਿਹਦੀ ਕਿਹਦੀ ਸੁਣੇ ਹੈ। ਇਹੀ ਚੱਲ ਰਿਹਾ ਪਤੰਗ, ਮੈਨੂੰ ਲੱਗਦਾ ਹੋਰ ਤਾਂ ਨਹੀਂ ਕੋਈ ਹੈਗਾ ਇੱਧਰ ਨੇੜੇ ਤੇੜੇ, ਉਹੀ ਉੱਧਰ ਹੀ ਚੱਲ ਰਿਹਾ ਇੱਕ। ਪਹਿਲਾਂ ਵਿੱਚ ਦੀ ਤਾਂ ਦਿਨ ਜੇ ਨਿੱਘੇ ਹੋ ਗਏ ਸੀਗੇ, ਤੇ ਹੁਣ ਮੀਂਹ ਪੈਣ ਕਰਕੇ ਦੁਬਾਰਾ ਫੇਰ ਸੀਤ ਜੀ ਵਗਣ ਲੱਗ ਗਈ, ਠੰਡ ਬਹੁਤ ਹੈਗੀ। ਤੇ ਮੈਨੂੰ ਤਾਂ ਵੈਸੇ ਵੀ ਠੰਡ ਥੋੜ੍ਹੀ ਜ਼ਿਆਦਾ ਲੱਗਦੀ ਹੈ, ਇਸ ਕਰਕੇ ਆਪਾਂ ਤਾਂ ਆਪਣਾ ਪੂਰਾ ਪੈਕ ਹੋ ਕੇ ਰਹਿੰਦੇ ਆਂਗੇ, ਟੋਪੀ ਕੋਟ ਪਾ ਕੇ ਪੂਰਾ ਹਨਾ ਵੀ, ਕਿਉਂਕਿ ਇਹ ਕਿਹੜਾ ਕੋਈ ਹੋਇਆ ਵੀ ਹਨਾ ਵੀ ਆਪਾਂ ਕਹਿੰਦੇ ਨੇ ਪਾਲਾ ਸ਼ਕੀਨੀ ਨਹੀਂ ਦੇਖਦਾ, ਉਹ ਕੰਮ ਹੈ। ਤੇ ਵੀ ਜੇ ਕੇਰਾ ਬੰਦਾ ਬਿਮਾਰ ਹੋ ਜੇ ਫਿਰ ਸਹੀ ਵੀ ਨਹੀਂ ਆਉਂਦਾ ਹਨਾ ਛੇਤੀ ਠੰਡ 'ਚ ਤਾਂ। ਤੇ ਤਾਂ ਕਰਕੇ ਆਪਾਂ ਤਾਂ ਪੂਰਾ ਪੈਕ ਹੋ ਕੇ ਰਹਿੰਦੇ ਹਾਂ। ਉਸ ਤੋਂ ਬਾਅਦ ਮਨਮੀਤ ਨੂੰ ਵੀ ਜ਼ਿਆਦਾਤਰ ਜਦੋਂ ਉਹ ਘਰੇ ਹੁੰਦਾ ਮੈਂ ਤਾਂ ਉਹਨੂੰ ਅੰਦਰ ਹੀ ਬਿਠਾ ਕੇ ਰੱਖਦੀ ਹਾਂ ਵੀ ਅੰਦਰ ਹੀ ਬੈਠ ਰਜਾਈ 'ਚ। ਤੇ ਜੇ ਉਹਨੇ ਬਾਹਰ ਵੀ ਖੇਡਣਾ ਹੁੰਦਾ ਤਾਂ ਵਧੀਆ ਉਹਦੇ ਪੂਰੇ ਕੱਪੜੇ ਪਾ ਕੇ ਫੇਰ ਬਾਹਰ ਕੱਢੀਦਾ ਹੈਗਾ। ਪਹਿਲਾਂ ਤਾਂ ਵਿੱਚ ਦੀ ਠੀਕ ਹੋ ਗਿਆ ਸੀਗਾ ਮੌਸਮ, ਹੁਣ ਫੇਰ ਮੀਂਹ ਪੈਣ ਕਰਕੇ ਜਿੰਨਾ ਕੁ ਠੀਕ ਹੋਇਆ ਸੀ ਉਨਾ ਕੁ ਫੇਰ ਠੰਡ ਦੁਬਾਰੇ ਹੋ ਗਈ। ਆਪਾਂ ਇੱਧਰ ਵੀ ਨਾ ਡੰਗਰਾਂ ਤੋਂ ਕੋਟ ਮਰਵਾਤਾ ਸੀਗਾ, ਇੱਥੇ ਆਪਾਂ ਹੌਲੀ ਹੌਲੀ ਗੇਟ ਵੀ ਲਵਾ ਲਾਂਗੇ ਵੀ ਚੱਲ ਉੱਧਰ ਹੀ ਹਨਾ, ਜਿਵੇਂ ਹੁਣ ਮੁਰਗੇ ਖੁੱਲ੍ਹੇ ਛੱਡਦੇ ਆ ਵੀ ਇੱਧਰ ਨਾ ਆ ਸਕਣ ਉਹ, ਵੀ ਉੱਧਰ ਹੀ ਰਹਿਣ, ਉੱਧਰ ਕੱਚੇ 'ਚ ਵਧੀਆ ਦਾਣੇ ਦੇਖੋ ਦਾਣੇ ਵੀ ਪਏ ਨੇ ਉਹਨਾਂ ਦੇ, ਇੱਧਰ ਹੀ ਵੀ ਆਪਣਾ ਖਾ ਪੀ ਲੈਣ, ਕਿਉਂਕਿ ਇੱਧਰ ਫਿਰ ਸਾਰੇ ਖੰਡਿਆਰ ਪਾ ਆਉਂਦੇ ਨੇਗੇ। ਤੇ ਆਹ ਸਰਦਾਰ ਸਾਹਿਬ ਨੇ ਇੱਟਾਂ ਖੁਦ ਪਾਈਆਂ ਸੀਗੀਆਂ, ਕਹਿੰਦੇ ਵੀ ਜਦੋਂ ਆਪਾਂ ਕਿਉਂਕਿ ਇੱਧਰ ਆਉਂਦੇ ਸੀਗੇ ਤਾਂ ਕਰਕੇ ਸਾਰੇ ਪੈਰ ਮਿੱਟੀ ਨਾਲ ਲਿਬੜੇ ਲਬੜਾਏ ਜਾਂਦੇ ਸੀਗੇ। ਇਹ ਕੱਚਾ ਥੋੜ੍ਹਾ ਜਿਹਾ ਤਾਂ ਰਖਵਾਇਆ ਸੀ ਵੀ ਇਹ ਵੀ ਜ਼ਰੂਰੀ ਹੈ ਡੰਗਰਾਂ ਲਈ, ਨਹੀਂ ਤਾਂ ਉਹਨਾਂ ਦੇ ਗੋਡੇ ਛਿੱਲੇ ਜਾਂਦੇ ਨੇਗੇ। ਤੇ ਜਿਹੜੀ ਆਪਣੀ ਛੋਟੀ ਵੱਛੀ ਹੈ ਉਹ ਪੱਕੇ 'ਚ ਬੈਠਣ ਕਰਕੇ ਨਾ ਉਹਦਾ ਵੀ ਜਿਹੜਾ ਗੋਡਾ ਸੁੱਜ ਗਿਆ ਸੀਗਾ, ਤਾਂ ਕਰਕੇ ਫਿਰ ਡਾਕਟਰ ਕਹਿੰਦਾ ਵੀ ਉਹਨੂੰ ਕੱਚੇ 'ਚ ਬੰਨਿਆ ਕਰੋ। ਹੁਣ ਉਹਨੂੰ ਵੀ ਆਪਾਂ ਨੀਚੇ ਗੱਦਾ ਵੀ ਸੁੱਟਿਆ ਹੋਇਆ, ਨਹੀਂ ਉਹਨੂੰ ਕੱਚੇ 'ਚ ਬੰਨ੍ਹ ਦਿੰਦੇ ਹੁੰਦੇ ਹਾਂ, ਦਿਨ 'ਚ ਧੁੱਪ ਹੁੰਦੀ ਹੈਗੀ। ਅੱਜ ਧੁੱਪ ਨਹੀਂ ਸੀ, ਪਹਿਲਾਂ ਬਾਹਰ ਕੱਢੀਆਂ ਤਾਂ ਸੀਗੀਆਂ ਪਰ ਧੁੱਪ ਨਹੀਂ ਸੀ ਤੇ ਮੀਂਹ ਪੈਣ ਲੱਗ ਗਿਆ, ਤਾਂ ਕਰਕੇ ਆਪਾਂ ਅੰਦਰ ਕਰਤੀਆਂ ਵੀ ਕਿਤੇ ਹਨਾ ਕਣੀਆਂ ਨਾਲ ਫਿਰ ਬੁਖਾਰ ਨਾ ਚੜ੍ਹ ਜੇ। ਉਹਨੂੰ ਵਿਚਾਰੀ ਨੂੰ ਬੁਖਾਰ ਚੜ੍ਹ ਗਿਆ ਸੀਗਾ ਕਾਫੀ ਤੇ ਫਿਰ ਉਹਦੇ ਇੰਜੈਕਸ਼ਨ ਵਗੈਰਾ ਲਗਵਾਏ। ਅੱਜ ਇਹਦੇ ਆ ਨਾ ਕੰਨ 'ਚ ਟੋਕਨ ਜਿਹਾ ਪਿਆ ਹੈਗਾ, ਥੋੜ੍ਹੀ ਜਿਹੀ ਓਪਰੀ ਲੱਗੀ ਜਾਂਦੀ ਹੈ ਸਾਨੂੰ। ਤੇ ਵਿਚਾਰੀ ਜਿਹੜੀ ਇਹਦੀ ਮਾਂ ਸੀਗੀ ਉਹ ਹਨਾ ਮਰ ਗਈ, ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀਗੀ ਉਹ, ਕਮਜ਼ੋਰੀ ਤੇ ਕੁਛ ਜ਼ਿਆਦਾ ਬਜ਼ੁਰਗ ਹੋ ਗਈ ਸੀਗੀ, ਤਾਂ ਕਰਕੇ ਫਿਰ ਉਹ ਤੋਂ ਉੱਠਿਆ ਨਹੀਂ ਗਿਆ ਹੈਗਾ ਬਾਅਦ ਦੇ ਵਿੱਚ। ਤੇ ਆਪਣੇ ਵੱਲੋਂ ਤਾਂ ਓਹੜ ਪੋਹੜ ਬਹੁਤ ਕੀਤੇ ਵੀ ਚੱਲ ਜੇ ਠੀਕ ਹੋ ਜੇ, ਆਪਣੇ ਜੋਗੀ ਹੋ ਜੇ, ਕੱਖ ਵਗੈਰਾ ਖਾ ਲਿਆ ਕਰੇ, ਪਰ ਉਹ ਤੋਂ ਉੱਠੇ ਨਹੀਂ ਜਾਂਦਾ ਸੀਗਾ। ਕਾਫੀ ਦਿਨ ਤਾਂ ਮਹੀਨੇ ਵਾਂਗੂ ਦਾ ਅਸੀਂ ਉਹਨੂੰ ਉਠਾਉਂਦੇ ਵੀ ਰਹੇ ਹਨਾ, ਦੋ ਤਿੰਨ ਜਾਣੇ ਲੱਗ ਕੇ, ਪਰ ਉਸ ਤੋਂ ਬਾਅਦ ਫਿਰ ਉਹਦਾ ਸਰੀਰ ਹੀ ਜਿਹੜਾ ਸਾਥ ਛੱਡ ਗਿਆ ਸੀਗਾ। ਫਿਰ ਡਾਕਟਰ ਵੀ ਕਹਿੰਦਾ ਵੀ ਹੁਣ ਤਾਂ ਵੀ ਸੇਵਾ ਹੀ ਹੈ ਜਿਹੜੀ ਕਰ ਲਓ ਵੀ ਹਨਾ, ਇਸ ਤੋਂ ਵੱਧ ਤਾਂ ਕੁਛ ਹੋ ਨਹੀਂ ਸਕਦਾ। ਪਰ ਅਸੀਂ ਫਿਰ ਵੀ ਗਲੂਕੋਜ਼ ਵਗੈਰਾ ਉਹਦੇ ਲਗਵਾਈ ਗਏ ਵੀ ਚੱਲ ਜੇ ਮਾੜੀ ਮੋਟੀ ਆਪਣੇ ਜੋਗੀ ਜਿਹੀ ਵੀ ਹੋ ਜੇ, ਪਰ ਜੋ ਵੀ ਰੱਬ ਨੂੰ ਚਲੋ ਮਨਜ਼ੂਰ ਹੁੰਦਾ। ਹੁਣ ਇਹ ਇਹਨਾਂ ਦਾ ਹੀ ਦੁੱਧ ਪੀਂਦੀ ਹੈਗੀ, ਇੰਨਾ ਹੀ ਦੁੱਧ ਨਾਲ ਇਹ ਪਾਲ ਰਹੇ। ਇਹਨੂੰ ਚੁੰਘਣੀ ਨਾਲ ਦੁੱਧ ਪਿਲਾਉਂਦੇ ਸੀਗੇ, ਪਰ ਜਦੋਂ ਬਿਮਾਰ ਹੋ ਗਈ ਫਿਰ ਇਹਨੇ ਚੁੰਘਣੀ ਨਾਲ ਪੀਣੋਂ ਛੱਡਤਾ। ਹੁਣ ਜਿਹੜੀ ਆਪਣੀ ਆਹ ਵਾਲੀ ਗਾਂ ਹੈ ਇਹਦਾ ਦੁੱਧ ਚੁੰਘ ਲੈਂਦੀ ਹੈ ਇਹ, ਇਹਦਾ ਦੁੱਧ ਪਿਲਾਉਣੇ ਹੁਣ ਇਹਨੂੰ ਆਪਾਂ। ਤੇ ਇਹਦਾ ਨਾਮ ਆਪਾਂ ਰੱਖਿਆ ਜੀ ਚੁਟਕੀ। ਤੇ ਆਪਣੀ ਮਾਂ ਵਾਂਗੂ ਬਹੁਤ ਜ਼ਿਆਦਾ ਸਾਊ ਹੈਗੀ ਇਹ ਵੀ, ਜਿਵੇਂ ਇਹ ਵੀ ਹੈਗੀਆਂ ਤਾਂ ਉਹਦੀਆਂ ਹੀ ਸੀਗੀਆਂ ਦੋਨੋਂ, ਪਰ ਇਹ ਜ਼ਿਆਦਾ ਸਾਊ ਹੈਗੀ ਆਪਣੀ ਮਾਂ ਤੇ ਬਿਲਕੁਲ। ਇਹ ਥੋੜ੍ਹੀਆਂ ਜਿਹੀਆਂ ਜਿਵੇਂ ਆਪਾਂ ਕਹਿ ਦਈਏ ਨਾ ਵੀ ਟੱਕਰ ਮਾਰਨੀ ਬਾਅਦ ਦੇ ਵਿੱਚ ਹਨਾ, ਜਦੋਂ ਪਾਣੀ ਪਿਲਾਉਂਦੇ ਆ ਪਹਿਲਾਂ ਤਾਂ ਪਾਣੀ ਪੀ ਲੈਣੀ ਆ, ਬਾਅਦ ਦੇ ਵਿੱਚ ਇਹ ਟੱਕਰ ਮਾਰਦੀਆਂ ਨੇਗੀਆਂ। ਪਰ ਇਹ ਬਹੁਤ ਸਾਊ ਹੈ ਆਪਣੀ ਮਾਂ ਵਾਂਗੂ ਹੈ ਜਮਾਂ ਹੀ ਬਿਲਕੁਲ। ਉਹ ਬਹੁਤ ਜ਼ਿਆਦਾ ਸਾਊ ਸੀਗੀ, ਸੀਲ ਸੀਗੀ। ਕਈ ਵਾਰ ਨਾ ਸਰਦਾਰ ਸਾਹਿਬ ਧਾਰ ਕੱਢਦੇ ਕੱਢਦੇ ਜੇ ਕੋਈ ਫੋਨ ਐਮਰਜੈਂਸੀ ਆ ਜਾਂਦਾ ਤਾਂ ਉਹ ਵਿੱਚੋਂ ਫੋਨ ਵੀ ਸੁਣਨ ਉੱਠ ਖੜ੍ਹਦੇ ਸੀਗੇ ਤੇ ਦੁਬਾਰਾ ਫਿਰ ਬਹਿ ਜਾਂਦੇ ਸੀ, ਤਾਂ ਉਹ ਐ ਨਹੀਂ ਸੀ ਵੀ ਦੁਬਾਰਾ ਲੱਤਾਂ ਮਾਰਦੀ, ਦੁਬਾਰਾ ਉਵੇਂ ਧਾਰ ਕੱਢ ਲੈਂਦੇ ਉਹਦੀ। ਇਹ ਵੀ ਬਿਲਕੁਲ ਸਾਊ ਆ ਉਹਨਾਂ ਉਹਦੇ ਵਾਂਗੂ। ਤੇ ਇਹ ਇਹ ਤਾਂ ਜੇ ਸਰਦਾਰ ਸਾਹਿਬ ਬੈਠੇ ਨੇ ਤਾਂ ਵੀ ਟੱਪੀ ਜਾਣੀ ਆ।
ਤੇ ਆਪਾਂ ਹਜੂਰ ਸਾਹਿਬ ਦੀ ਯਾਤਰਾ ਤੇ ਗਏ ਸੀ ਜੀ। ਆਪਣੀ ਯਾਤਰਾ ਬਹੁਤ ਵਧੀਆ ਰਹੀ ਤੇ ਆਪਾਂ ਗਏ ਸੀ ਤਖਤ ਸ੍ਰੀ ਪਟਨਾ ਸਾਹਿਬ ਤੇ ਤਖਤ ਸ੍ਰੀ ਹਜੂਰ ਸਾਹਿਬ। ਤੁਸੀਂ ਆਪਣੇ ਵਲੌਗਸ ਦੇ ਵਿੱਚ ਦੇਖਿਆ ਹੋਊਗਾ, ਪਿੱਛੇ ਆਪਾਂ ਵੀਡੀਓਜ਼ ਉੱਥੇ ਦੀਆਂ ਸ਼ੇਅਰ ਕੀਤੀਆਂ ਸੀਗੀਆਂ। ਤੇ ਆਪਣੀ ਯਾਤਰਾ ਬਹੁਤ ਜ਼ਿਆਦਾ ਵਧੀਆ ਰਹੀ, ਬਹੁਤ ਜ਼ਿਆਦਾ ਉੱਧਰ ਵਧੀਆ ਮਾਹੌਲ ਹੈਗਾ, ਕੋਈ ਵੀ ਐਵੇਂ ਡਰ ਦੀ ਤਾਂ ਕੋਈ ਗੁੰਜਾਇਸ਼ ਹੀ ਨਹੀਂ ਹੈਗੀ। ਤੇ ਬਸ ਪਰਮਾਤਮਾ ਦੀ ਕਿਰਪਾ ਨਾਲ ਹਨਾ ਉਹ ਯਾਤਰਾ ਆਪਣੀ ਹੋ ਗਈ। ਕਦੇ ਸੋਚਿਆ ਵੀ ਨਹੀਂ ਸੀਗਾ ਆਪਾਂ ਨੇ ਵੀ ਹਜੂਰ ਸਾਹਿਬ ਜਾਂ ਪਟਨਾ ਸਾਹਿਬ ਵੀ ਆਪਾਂ ਦਰਸ਼ਨ ਕਰਨ ਲਈ ਵਗ ਜਾਂਗੇ, ਕਿਉਂਕਿ ਤੁਹਾਨੂੰ ਵੀ ਪਤਾ ਵੀ ਮੈਂ ਘਰ ਦੇ ਵਿੱਚ ਇਕੱਲੀ ਹਾਂ ਹਨਾ, ਤੇ ਤਾਂ ਕਰਕੇ ਥੋੜ੍ਹਾ ਜਿਹਾ ਐਡਜਸਟ ਕਰਨਾ ਔਖਾ ਹੋ ਜਾਂਦਾ। ਪਰ ਸਰਦਾਰ ਸਾਹਿਬ ਕਹਿੰਦੇ ਚੱਲ ਕੋਈ ਨਾ, ਅਸੀਂ ਕਰ ਲਾਂਗੇ ਐਡਜਸਟ, ਤੂੰ ਜਾ ਆ। ਤੇ ਫਿਰ ਉੱਥੇ ਸਾਨੂੰ ਲੱਗ ਗਏ ਸੀ ਤਕਰੀਬਨ ਤੇਰਾਂ ਦਿਨ ਲੱਗ ਗਏ ਸੀਗੇ ਸਾਨੂੰ ਟੋਟਲ। ਤੇ ਤੇਰ੍ਹਵੇਂ ਦਿਨ ਆਪਾਂ ਰਾਤ ਨੂੰ ਆਏ ਆਂਗੇ ਤੇ ਬਹੁਤ ਵਧੀਆ ਰਿਹਾ। ਮਨਮੀਤ ਨੂੰ ਵੀ ਉੱਥੇ ਜਾ ਕੇ ਬਹੁਤ ਵਧੀਆ ਲੱਗਿਆ, ਮਤਲਬ ਉਹਨੂੰ ਵੀ ਪਤਾ ਲੱਗਿਆ ਹਨਾ ਵੀ ਆਪਣੇ ਸਿੱਖ ਇਤਿਹਾਸ ਬਾਰੇ ਕਿ ਕਿੱਥੇ ਕਿਹੜੇ ਤਖਤ ਦਾ ਕੀ ਇਤਿਹਾਸ ਹੈ ਹਨਾ। ਸਾਰਾ ਉਹਨੂੰ ਉਹਨੂੰ ਜਿੱਥੇ ਵੀ ਆਪਾਂ ਜਾਂਦੇ ਸੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਉੱਥੇ ਸੁਣਾਇਆ ਜਾਂਦਾ ਹੈਗਾ ਆਪਾਂ ਨੂੰ। ਤੇ ਉਹ ਜਦੋਂ ਜ਼ਿਆਦਾ ਲੋਕ ਆਉਂਦੇ ਨੇ ਉਦੋਂ ਵੀ ਸੁਣਾਉਂਦੇ ਨੇ, ਨਹੀਂ ਆਪਾਂ ਕਹਿ ਕੇ ਵੀ ਉਹਨਾਂ ਤੋਂ ਸੁਣ ਸਕਦੇ ਹਾਂ ਵੀ ਜੀ ਸਾਨੂੰ ਇਤਿਹਾਸ ਬਾਰੇ ਦੱਸਿਆ ਜਾਵੇ ਹਨਾ। ਤੇ ਬਹੁਤ ਵਧੀਆ ਮਤਲਬ ਉੱਥੇ ਇਤਿਹਾਸ ਸਾਰਾ ਦੱਸਿਆ ਜਾਂਦਾ ਵੀ ਕਿਹੜੀ ਜਗ੍ਹਾ ਦਾ ਕੀ ਇਤਿਹਾਸ ਹੈ, ਲਿਖਿਆ ਵੀ ਹੋਇਆ ਉੱਥੇ ਤੇ ਉਹ ਆਪ ਵੀ ਦੱਸਦੇ ਨੇ ਜਿਹੜੇ ਉੱਥੇ ਸੇਵਾਦਾਰ ਨੇਗੇ ਹਨਾ, ਰੱਖੇ ਹੋਏ ਨੇ, ਜਿਵੇਂ ਵੀ ਉਹਨਾਂ ਦਾ ਹੋਇਆ ਡਿਊਟੀ ਹੈ ਜੋ ਵੀ। ਤੇ ਉੱਥੇ ਬਹੁਤ ਜ਼ਿਆਦਾ ਵਧੀਆ ਸਫ਼ਰ ਰਿਹਾ ਆਪਣਾ। ਟ੍ਰੇਨ ਦੇ ਵਿੱਚ ਵੀ ਕੋਈ ਔਖਿਆਈ ਨਹੀਂ ਹੋਈ ਹੈਗੀ, ਜਿਵੇਂ ਕਈ ਕਹਿੰਦੇ ਨੇ ਵੀ ਟ੍ਰੇਨ ਦੇ ਵਿੱਚ ਔਖਾ ਹੁੰਦਾ ਵੀ ਹਨਾ ਜਾਂ ਕਿਵੇਂ ਵੀ, ਪਰ ਕੋਈ ਔਖਿਆਈ ਨਹੀਂ ਹੋਈ ਹੈਗੀ। ਬੁਕਿੰਗ ਕਰਵਾਈ ਹੋਈ ਸੀ ਆਪਣੀ ਪਹਿਲਾਂ ਦੀ ਤੇ ਬਹੁਤ ਵਧੀਆ ਜਿਹੜਾ ਰਿਹਾ ਆਪਣਾ ਸਾਰਾ ਸਫ਼ਰ। ਤੇ ਤੁਸੀਂ ਉਹ ਵੀਡੀਓਜ਼ ਵੀ ਜਾ ਕੇ ਆਪਣੇ ਚੈਨਲ ਤੇ ਚੈੱਕ ਕਰ ਸਕਦੇ ਹੋ। ਜੇ ਤੁਸੀਂ ਪਹਿਲੀ ਵਾਰ ਸਾਡੀ ਵੀਡੀਓ ਵੇਖ ਰਹੇ ਹੋ ਜੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦਾ ਤੁਹਾਨੂੰ ਟਾਈਮ ਟੂ ਟਾਈਮ ਨੋਟੀਫਿਕੇਸ਼ਨ ਹੈ ਜਿਹੜਾ ਉਹ ਆਉਂਦਾ ਰਹੇ। ਤੇ ਬਾਕੀ ਤੁਹਾਨੂੰ ਸਾਡੇ ਵਲੌਗ ਕਿੱਦਾਂ ਲੱਗਦੇ ਨੇ ਜੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਵੀ ਜ਼ਰੂਰ ਲਾਈਕ ਕਰਿਆ ਕਰੋ। ਤੇ ਆਪਾਂ ਜਿਹੜੇ ਸ਼ਾਰਟਸ ਪਾਉਂਦੇ ਆ ਉਹਦੇ ਤੇ ਵੀ ਤੁਸੀਂ ਬਹੁਤ ਪਿਆਰ ਦਿਖਾ ਰਹੇ ਹੋ, ਐਦਾਂ ਹੀ ਆਪਣੇ ਲੌਂਗ ਵੀਡੀਓ ਤੇ ਵੀ ਤੁਸੀਂ ਪਿਆਰ ਦਿਖਾਇਆ ਕਰੋ। ਲੌਂਗ ਵੀਡੀਓ ਤੇ ਵੀ ਵੱਧ ਤੋਂ ਵੱਧ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੇ ਹੁਣ ਆਪਾਂ ਕਰਦੇ ਹਾਂ ਆਪਣੇ ਕੰਮਕਾਰ। ਟਾਈਮ ਜੀ ਵੱਜਣ ਵਾਲੇ ਸੀਗੇ ਸਾਢੇ ਤਿੰਨ ਤੇ ਹੁਣ ਮੌਸਮ ਦੁਬਾਰਾ ਦੇਖੋ ਬਹੁਤ ਖਰਾਬ ਹੋ ਰਿਹਾ। ਪਹਿਲਾਂ ਤਾਂ ਵਿੱਚ ਦੀ ਥੋੜ੍ਹੀ ਜਿਹੀ ਧੁੱਪ ਚਮਕੀ ਸੀਗੀ, ਹੁਣ ਫੇਰ ਬਹੁਤ ਜ਼ਿਆਦਾ ਘੁਲਿਆ ਪਿਆ ਤੇ ਕਣੀਆਂ ਆ ਗਈਆਂ। ਦੇਖੋ ਕਣੀਆਂ ਇੱਥੇ ਦਿਖ ਰਹੀਆਂ ਨੇ, ਪਹਿਲਾਂ ਤਾਂ ਸੁੱਕ ਗਿਆ ਸੀ ਇਹ ਫਰਸ਼, ਦੇਖੋ ਦੁਬਾਰਾ ਫੇਰ ਕਣੀਆਂ ਆ ਗਈਆਂ, ਜਮਾਂ ਹੀ ਘੁਲਿਆ ਪਿਆ।
ਚਾਹ ਪਾਣੀ ਪੀ ਕੇ ਆਪਾਂ ਕੰਮ ਨਿਬੇੜ ਲਿਆ ਸੀ, ਹਜੇ ਭਾਂਡੇ ਮਾਂਜਣੇ ਰਹਿੰਦੇ ਸੀਗੇ। ਡੇਜੀ ਵੀ ਅੱਜ ਠੰਡ ਕਰਕੇ ਪਈ ਹੈਗੀ, ਉਬਾਸੀਆਂ ਮਾਰ ਰਹੀ ਹੈ ਦੇਖੋ। ਤੇ ਇੱਧਰ ਦੇਖੋ ਮਨਮੀਤ ਜਮੀ ਹਨੇਰੇ 'ਚ ਪਿਆ। ਪਹਿਲਾਂ ਟੀਵੀ ਦੇਖ ਰਿਹਾ ਸੀ, ਹੁਣ ਦੇਖੋ। ਰੱਖ ਦੇ ਇਹਨੂੰ, ਕੋਈ ਰਿਸਪੌਂਸ ਨਹੀਂ ਦੇਖ ਲਓ। ਵੈਸੇ ਪਹਿਲਾਂ ਤਾਂ ਰੱਖਿਆ ਹੀ ਹੋਇਆ ਸੀਗਾ ਤੇ ਹੁਣ ਹੀ ਚੱਕਿਆ ਇਹਨੇ। ਰਜਾਈ ਦਾ ਗਲਾਫ ਆਪਾਂ ਧੋਤਾ ਸੀਗਾ, ਦੋ ਦਿਨ ਵਾਂਗੂ ਹੋ ਗਏ ਸੀਗੇ ਤੇ ਫਿਰ ਅੱਜ ਇਹਨੂੰ ਸਿਉਂ ਕੇ ਉਹ ਆਪਾਂ ਨੇ ਮਸਾਂ ਵਾਰੀ ਆਈ ਹੈ ਵਿਚਾਰੇ ਦੀ। ਇੱਕ ਵਾਰ ਜਿਹੜਾ ਕੰਮ ਰਹਿ ਜੇ ਉਹ ਰਹਿ ਹੀ ਜਾਂਦਾ ਹੈ ਨਾ। ਬਹੁਤ ਗਰਜ ਰਿਹਾ ਰੱਬ ਤਾਂ, ਪਤਾ ਨਹੀਂ ਕੀ ਕਰਕੇ ਹਟੂਗਾ। ਸੁੱਖ ਸਾਂਦ ਹੀ ਰਹੇ ਸਾਰੇ ਪਾਸੇ। ਕਈ ਥਾਂ ਮੈਂ ਵੀਡੀਓਜ਼ ਦੇਖ ਰਹੇ ਸੀ ਅਸੀਂ ਹੁਣ ਬੈਠੇ, ਬਹੁਤ ਜ਼ਿਆਦਾ ਗੜੇਮਾਰੀ ਹੋ ਰਹੀ ਹੈਗੀ। ਇੱਕ ਤਾਂ ਸ਼ਾਇਦ ਲੌਂਗੋਵਾਲ ਦੀ ਵੀਡੀਓ ਆ ਰਹੀ ਸੀ, ਇੱਕ ਪਟਿਆਲੇ ਦੀ, ਹਨਾ। ਬਹੁਤ ਜ਼ਿਆਦਾ ਗੜੇ ਪੈ ਰਹੇ ਨੇ ਉੱਥੇ। ਪਰਮਾਤਮਾ ਫਸਲਬਾੜੀ ਦੀ ਸਾਰਿਆਂ ਦੇ ਸੁੱਖ ਰੱਖੇ, ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ, ਹਨਾ। ਹਾਂਜੀ, ਤੇ ਹੁਣ ਆਪਾਂ ਕਰਨ ਲੱਗਦੇ ਹਾਂ ਆਪਣੇ ਕੰਮਕਾਰ ਤੇ ਇੱਥੇ ਕਰਦੇ ਹਾਂ ਆਪਣੇ ਅੱਜ ਦੇ ਵਲੌਗ the and. ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਡਾ ਵਲੌਗ ਪਸੰਦ ਆਇਆ ਹੋਊਗਾ ਜੀ। ਧੰਨਵਾਦ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ।